ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਆਪਾਂ ਨੇ ਗੱਲਬਾਤ ਕਰਨੀ ਹੈ ਜੀ, ਤੁਹਾਡੇ ਲਈ ਇੱਕ ਬਹੁਤ ਵਧੀਆ ਨੁਸਖਾ ਲੈ ਕੇ ਆਏ ਆ ਬੱਚਿਆਂ ਲਈ। ਦੇਖੋ, ਜਿਹੜੇ ਆਪਣੇ ਛੋਟੇ ਬੱਚੇ ਹੁੰਦੇ ਨੇ, ਜਿਹੜੇ ਮਾਂ ਦਾ ਦੁੱਧ ਪੀਂਦੇ ਨੇ, ਇੱਕ ਤਾਂ ਆਪਾਂ ਨੂੰ ਇਹ ਚਾਹੀਦਾ ਵੀ ਜਦੋਂ ਮਾਂ ਦੁੱਧ ਪਿਲਾ ਕੇ ਹਟੀ ਹੈ, ਬੱਚੇ ਨੂੰ ਮੋਢੇ ਨਾਲ ਲਾਓ, ਬੱਚੇ ਨੂੰ ਚੰਗੀ ਤਰ੍ਹਾਂ ਪੋਲਾ ਪੋਲਾ ਯਾਨੀ ਚੰਗੀ ਤਰ੍ਹਾਂ ਉਹਦੀ ਪਿੱਠ ਨੂੰ ਥਾਪੜ ਦਿਓ, ਬੱਚੇ ਨੂੰ ਦੁੱਧ ਹਾਜ਼ਮ ਆ ਜਾਂਦਾ। ਜਿੰਨਾ ਚਿਰ ਬੱਚੇ ਨੂੰ ਡਕਾਰ ਨਹੀਂ ਆਉਂਦਾ ਹੈਗਾ, ਉਨਾ ਚਿਰ ਤੁਸੀਂ ਥੋੜ੍ਹਾ ਜਿਹਾ ਥਾਪੜਦੇ ਰਿਹਾ ਕਰੋ, ਠੀਕ ਹੈ ਜੀ, ਹਾਜ਼ਮ ਆ ਜਾਂਦਾ ਬੱਚੇ ਨੂੰ ਦੁੱਧ। ਕਈ ਵਾਰ ਮਾਵਾਂ ਦੁੱਧ ਪਿਲਾਉਂਦੀ ਸਾਰ ਹੀ ਬੱਚੇ ਨੂੰ ਬੈੱਡ 'ਤੇ ਪਾ ਦਿੰਦੀਆਂ, ਠੀਕ ਹੈ ਜੀ। ਕਈ ਵਾਰ ਅਸੀਂ ਇਹ ਦੇਖਿਆ, ਮਾਵਾਂ ਦੁੱਧ ਪਿਲਾਉਂਦੀ ਸਾਰ ਹੀ ਬੱਚੇ ਨੂੰ ਆਪਾਂ ਖਿਡਾਉਣ ਲੱਗ ਜਾਂਦੇ ਹਾਂ। ਇਹ ਕੰਮ ਨਾ ਕਰਿਆ ਕਰੋ। ਜਦ ਵੀ ਮਾਂ ਨੇ ਦੁੱਧ ਪਿਲਾਉਣਾ ਹੈ, ਪਹਿਲਾਂ ਬੱਚੇ ਨੂੰ ਆਪਣੇ ਮੋਢੇ ਲਾ ਕੇ ਉਹਦੀ ਪਿੱਠ ਨੂੰ ਚੰਗੀ ਤਰ੍ਹਾਂ ਥਾਪੜਨਾ, ਫਿਰ ਬੱਚੇ ਨੂੰ ਡਕਾਰ ਆ ਜਾਂਦਾ, ਸਾਨੂੰ ਪਤਾ ਲੱਗ ਜਾਂਦਾ ਵੀ ਬੱਚੇ ਨੂੰ ਦੁੱਧ ਹਜ਼ਮ ਆ ਗਿਆ, ਠੀਕ ਹੈ ਜੀ। ਆਪਾਂ ਨੂੰ ਵੀ ਹੁੰਦਾ ਬੜਿਆਂ ਨੂੰ, ਆਪਾਂ ਰੋਟੀ ਖਾ ਕੇ ਜਿੰਨਾ ਚਿਰ ਆਪਾਂ ਨੂੰ ਤੋਰਾ ਫੇਰਾ ਨਾ ਕਰੀਏ, ਡਕਾਰ ਨਾ ਆਵੇ, ਉਨਾ ਚਿਰ ਆਪਾਂ ਨੂੰ ਸਾਹ ਨਹੀਂ ਆਉਂਦਾ, ਹੈ ਨਾ। ਲਾ ਲਓ ਆਪਾਂ ਬੱਚੇ ਨੂੰ ਦੁੱਧ ਪਿਲਾਤਾ, ਕਈ ਵਾਰ ਬੱਚਾ ਦੁੱਧ ਉੱਕਣੇ ਕੱਢ ਦਿੰਦਾ, ਕਈ ਵਾਰ ਦੁੱਧ ਫੁੱਟੀਆਂ ਵਾਲਾ ਕੱਢ ਦਿੰਦਾ। ਉਹ ਦੁੱਧ ਸਿਆਣੀਆਂ ਕਹਿੰਦੀਆਂ ਹੁੰਦੀਆਂ ਨੇ ਬਈ ਚੰਗਾ ਹੁੰਦਾ, ਬੱਚਾ ਵੱਧਦਾ ਫੁੱਲਦਾ ਜੇ ਫੁੱਟਿਆ ਹੋਇਆ ਦੁੱਧ ਕੱਢੇ ਬੱਚਾ। ਜਿਹੜਾ ਦੁੱਧ ਪੀਤਾ ਉੱਦਾਂ ਹੀ ਬੱਚੇ ਨੇ ਬਾਹਰ ਨੂੰ ਕੁਰਲੀ ਕਰਤੀ, ਉਹ ਦੁੱਧ ਨਾ ਤਾਂ ਬੱਚੇ ਨੂੰ ਰੱਜ ਆਉਂਦਾ, ਵੈਸੇ ਵੀ ਸਿਹਤ ਲਈ ਵੀ ਨੁਕਸਾਨਦੇਹ ਹੈ। ਉਹਦੇ ਲਈ ਤੁਹਾਨੂੰ ਇੱਕ ਨੁਸਖਾ ਦੱਸਣ ਲੱਗੇ ਹਾਂ, ਛੋਟਾ ਜਿਹਾ ਨੁਸਖਾ ਹੈ। ਤੁਸੀਂ ਬੱਚੇ ਨੂੰ ਦੁੱਧ ਪਿਲਾਉਣ ਤੋਂ ਘੰਟਾ ਡੇਢ ਘੰਟਾ ਪਹਿਲਾਂ ਨਾ ਕੋਸੇ ਪਾਣੀ ਵਿੱਚ, ਆਪਾਂ ਬੱਚੇ ਨੂੰ ਕਿੰਨਾ ਕੁ ਪਿਲਾ ਸਕਦੇ ਹਾਂ, ਚਮਚਿਆਂ ਨਾਲੇ ਪਿਲਾਵਾਂਗੇ, ਕੋਸਾ ਪਾਣੀ ਕਰ ਲੈਣਾ ਤੁਸੀਂ, ਨਾਰਮਲ ਕੋਸਾ ਕੋਸਾ ਪਾਣੀ ਕਰਕੇ ਉਹਦੇ ਵਿੱਚ ਇੱਕ ਜਾਂ ਦੋ ਬੂੰਦਾਂ ਹੀ ਪਾਉਣੀਆਂ ਨੇ। ਇਹ ਨਹੀਂ ਹੈਗਾ ਵੀ ਨਿੰਬੂ ਨਿਚੋੜ ਦੇਣਾ, ਨਿੰਬੂ ਨਿਚੋੜੇ ਤੇ ਤਾਂ ਅੱਧਾ ਚਮਚਾ ਰਸੇ ਦਾ ਗਿਰ ਜਾਂਦਾ। ਬੂੰਦਾਂ ਪਾਉਣੀਆਂ ਨੇ ਗਿਣਵੀਆਂ ਮਿਣਵੀਆਂ, ਇੱਕ ਜਾਂ ਦੋ ਕੋਸੇ ਪਾਣੀ 'ਚ। ਤੁਸੀਂ ਘੰਟਾ ਡੇਢ ਘੰਟਾ ਦੁੱਧ ਪਿਲਾਉਣ ਤੋਂ ਪਹਿਲਾਂ ਕੋਸੇ ਪਾਣੀ ਵਿੱਚ ਇੱਕ ਦੋ ਬੂੰਦਾਂ ਪਾ ਕੇ ਨਿੰਬੂ ਦੇ ਰਸ ਦੀਆਂ, ਤਾਜ਼ਾ ਨਿੰਬੂ ਹੋਵੇ, ਠੀਕ ਹੈ ਜੀ, ਨਿੰਬੂ ਦੇ ਰਸ ਦੀਆਂ ਇੱਕ ਦੋ ਬੂੰਦਾਂ ਪਾ ਕੇ ਤੁਸੀਂ ਬੱਚੇ ਨੂੰ ਪਿਲਾ ਦੇਣੀਆਂ ਨੇ। ਉਹਦੇ ਨਾਲ ਬੱਚੇ ਨੂੰ ਦੁੱਧ ਹਾਜ਼ਮ ਆਉਣ ਲੱਗ ਜਾਂਦਾ ਹੈ, ਠੀਕ ਹੈ ਜੀ। ਘੰਟਾ ਡੇਢ ਘੰਟਾ ਪਹਿਲਾਂ ਦੁੱਧ ਤੋਂ, ਧਿਆਨ ਨਾਲ ਸੁਣ ਲਿਓ, ਛੋਟੇ ਬੱਚੇ ਦਾ ਕੰਮ ਹੈ। ਦੁੱਧ ਪਿਲਾਉਣ ਤੋਂ ਘੰਟਾ ਡੇਢ ਘੰਟਾ ਪਹਿਲਾਂ ਕੋਸੇ ਪਾਣੀ ਵਿੱਚ ਇੱਕ ਜਾਂ ਦੋ ਬੂੰਦਾਂ ਨਿੰਬੂ ਰਸ ਦੀਆਂ ਪਾ ਕੇ ਪਿਲਾਉਣੀਆਂ ਨੇ। ਕਾਹਲੀ ਨਾ ਕਰਿਓ ਬਈ। ਮੈਂ ਫੇਰ ਕਹਿੰਦੀ ਆ ਬਈ ਬੱਚੇ ਨੂੰ ਦੁੱਧ ਪਿਲਾਉਣ ਤੋਂ ਬਾਅਦ, ਅੱਜ ਕੱਲ੍ਹ ਨਿਆਣੀਆਂ ਨੂੰ ਪਤਾ ਨਹੀਂ ਹੈਗਾ, ਕਈ ਵਾਰ ਨਹੀਂ ਪਤਾ ਲੱਗਦਾ ਬੱਚਿਆਂ ਨੂੰ, ਬਈ ਵੱਡੀਆਂ ਨੂੰ ਆਪਣਾ ਚਾਹੀਦਾ, ਬੀਬੀਆਂ ਭੈਣਾਂ ਜਿਹੜੀਆਂ ਆਲੇ ਦੁਆਲੇ ਬੈਠੀਆਂ ਹੁੰਦੀਆਂ ਨੇ, ਬਾਕੀ ਮੈਂ ਵੀਡੀਓ 'ਚ ਦੱਸਦੀ ਹਾਂ, ਕਈ ਵਾਰ ਵੱਡੀ ਬੀਬੀ ਭੈਣ ਘਰ 'ਚ ਹੁੰਦੀ ਵੀ ਨਹੀਂ, ਬੱਚੇ ਨੂੰ ਜਦ ਦੁੱਧ ਪਿਲਾਤਾ ਛੋਟੇ ਬੱਚੇ ਨੂੰ ਮਾਂ ਨੇ, ਉਹਨੂੰ ਮੋਢੇ ਲਾ ਕੇ ਥਾਪੜਿਆ ਜ਼ਰੂਰ ਕਰੋ। ਜਦ ਅਸੀਂ ਚੰਗੀ ਤਰ੍ਹਾਂ ਬੱਚੇ ਦੀ ਪਿੱਠ ਨੂੰ ਥਾਪੜਤਾ, ਫਿਰ ਬੱਚੇ ਨੂੰ ਡਕਾਰ ਆ ਜਾਂਦਾ ਹੈ। ਪਿੱਠ ਥਾਪੜਨੀ ਹੈ ਉਹਦੀ ਐਨ, ਠੀਕ ਹੈ, ਤਾਂ ਬੱਚੇ ਨੂੰ ਦੁੱਧ ਹਾਜ਼ਮ ਆਉਂਦਾ, ਤਾਂ ਬੱਚੇ ਨੂੰ ਦੁੱਧ ਲੱਗਣਾ ਸ਼ੁਰੂ ਹੁੰਦਾ ਹੈ। ਇਹ ਗੱਲ ਛੋਟੀ ਜਿਹੀ ਉਹ ਹੈ, ਪਰ ਇਹਦਾ ਰਿਜ਼ਲਟ ਬਹੁਤ ਬੜਾ ਹੈ। ਸਾਡੇ ਬੱਚੇ ਦੀ ਸਿਹਤ ਦਾ ਮਸਲਾ ਇਹ, ਠੀਕ ਹੈ ਜੀ। ਚਲੋ ਠੀਕ ਹੈ ਜੀ, ਇਹ ਤੁਸੀਂ ਜ਼ਰੂਰ ਕਰਕੇ ਦੇਖਿਓ, ਕਿਉਂਕਿ ਬੱਚੇ ਨੂੰ ਦੁੱਧ ਹਾਜ਼ਮ ਆਉਣਾ ਬਹੁਤ ਜ਼ਰੂਰੀ ਹੈ, ਤਾਂ ਸਾਡਾ ਬੱਚਾ ਵਧੂਗਾ ਫੁੱਲੂਗਾ। ਠੀਕ ਹੈ ਜੀ। ਚਲੋ ਠੀਕ ਹੈ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਜੀ।